ਅੱਜ ਤਾਂ ਜਾਣੀ ਖੱਜਲ ਖਵਾਰੀ ਵਾਲਾ ਪੁੱਲ ਸੀ ਕੰਮ, ਪਰ ਕੰਮ ਖਿੱਚਿਆ ਗਿਆ ਆਪਣਾ। ਯਾਦਵਿੰਦਰ ਨੇ ਸਹਿਜ ਮਤੇ ਨਾਲ ਕੰਮ ਜਾਣੀ ਮਸ਼ੀਨ ਦਾ ਤੋਰ ਲਿਆ। ਤੇ ਇਧਰ ਦੇਖ ਸਕਦੇ ਆ ਖੋਬਣ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕਰਦੇ ਹਾਂ ਵੀਡੀਓ ਦੀ ਸ਼ੁਰੂਆਤ ਫਿਰ। ਤੇ ਗਰਮੀ ਨੇ ਤੁੱਕੀ ਕੱਢੀ ਪਈ ਆ, ਹੁਮਸ ਜਿਹੀ ਜਦੋਂ ਬਣਦੀ ਆ ਨਾ, ਤੇ ਨਾ ਹਵਾ ਲੱਗਦੀ ਆ, ਹਵਾ ਚੱਲਦੀ ਵੀ ਨਾ, ਜਦੋਂ ਪਿੱਠ ਕਰ ਲੈਂਦੇ ਆ ਤੇ ਦੂਜੇ ਪਾਸੇ ਲੱਗਦੀ ਨਹੀਂ ਮੂੰਹ ਨੂੰ। ਤੇ ਬਾਕੀ ਪਸ਼ੂਆਂ ਨੂੰ ਜਾਣੀ ਔਖਾ ਇਹ ਟਾਈਮ 'ਚ। ਤੇ ਨਾ ਤਾਂ ਫੁਆਰਿਆਂ ਜਿਹੇ ਵਾਲਾ ਟਾਈਮ ਆ ਇਹ ਹੁਣ ਵੀ ਆਪਾਂ ਫੁਆਰੇ ਹੀ ਚਲਾ ਲਈਏ, ਕਿਉਂਕਿ ਫੁਆਰਿਆਂ ਵਾਲਾ ਟਾਈਮ ਸਹੀ ਤੌਰ ਤੇ ਲੰਘ ਗਿਆ ਵਾ। ਤੇ ਬਾਕੀ ਟਰੈਕਟਰ ਧੋਤਾ ਸੀਗਾ, ਕੱਦੂ ਦਾ ਕੰਮ ਤਕਰੀਬਨ ਨਿਬੜ ਗਿਆ ਸੀਗਾ ਇੱਥੇ, ਤੇ ਪਨੀਰੀ ਵਾਲਾ ਰਹਿ ਗਿਆ ਥੋੜਾ ਜਿਹਾ, ਤੇ ਬਾਕੀ ਉਹ ਦੇਖਦੇ ਆ ਹੁਣ। ਤੇ ਆ ਵੀ ਸੀਲ ਲੀਕ ਇਹਦੀ ਹੋ ਗਈ ਆ, ਤਾਂ ਹੀ ਇਹ 'ਚ ਤੇਲ ਘੱਟ ਆ ਥੋੜਾ ਜਿਹਾ, ਉਹ ਸ਼ੀਸ਼ੇ 'ਚ ਦੀਂਦਾ ਵਾ। ਤੇ ਧੋਤਾ ਸੀਗਾ, ਉਹਦੇ ਕਰਕੇ ਪਤਾ ਲੱਗਿਆ ਹੁਣ, ਕਿਉਂਕਿ ਜਦੋਂ ਗਾਰਾ ਜਿਹਾ ਹੁੰਦਾ ਉਦੋਂ ਪਤਾ ਨਹੀਂ ਲੱਗਦਾ। ਤੇ ਬਾਕੀ ਕੋਈ ਨਾ ਕਰ ਦਿੰਦੇ ਆ, ਤਾਂ ਮੂਹਰਿਓਂ ਨੀਵਾਂ ਕਰਕੇ ਖੜਾ ਦਿੰਦੇ ਆ ਇਹਨੂੰ। ਵਿਹਲਾ ਹੀ ਸੀਗਾ ਟਰੈਕਟਰ ਅੱਜ। ਤੇ ਬਾਕੀ ਅਚਾਰ ਵੀ ਆਪਣਾ ਸਿਰੇ ਤੇ ਹੀ ਆ ਪਿਛਲੇ ਸਾਲ ਵਾਲਾ, ਤੇ ਮੱਕੀ ਚੱਲਦੀ ਆ ਪੂਰੀ। ਤੇ ਪੱਖੇ ਇੱਧਰ ਲਾਤੇ ਸੀਗੇ ਚਾਰ ਛੋਟੇ ਛੱਤ ਵਾਲੇ, ਤੇ ਉਹਦੇ ਨਾਲ ਕੰਮ ਜਾਣੀ ਚਲਾਤਾ। ਪਹਿਲਾਂ ਵੱਡਾ ਲਾਉਣਾ, ਵੱਡਾ ਰੌਲਾ ਬਹੁਤ ਪਾਉਂਦਾ ਪੱਖਾ, ਅੱਗੇ ਆਪਣੇ ਉੱਧਰ ਲੱਗਿਆ ਹੁੰਦਾ ਸੀਗਾ, ਤੇ ਪਰ ਲਾਤੇ ਸੀ ਆਪਾਂ, ਉਹ ਸਾਹਮਣੇ ਦੋ ਲੱਗੇ ਹੋਏ ਆ ਸਟੈਂਡ ਉਹਨਾਂ ਦੇ। ਤੇ ਇੱਥੇ ਹੁਣ ਖੜੀਆਂ ਆਪਦੀ ਮਰਜ਼ੀ ਨਾਲ ਅੰਦਰ। ਤੇ ਬਾਕੀ ਟਰਾਂਸਫਾਰਮਰ ਮੱਚਿਆ ਹੋਇਆ ਸੀ ਇੱਕ ਬਾਹਰ ਖੇਤ, ਤੇ ਉਹਦੇ ਕਰਕੇ ਪ੍ਰੋਬਲਮ ਆਈ ਹੋਈ ਆ। ਕੱਲ ਜਨਰੇਟਰ ਤੇ ਚੱਲਦਾ ਰਿਹਾ ਟਰੈਕਟਰ ਸਾਰੀ ਦਿਹਾੜੀ, ਤੇ ਲਾਈਟ ਵੀ ਰਹੀ ਆ ਚੌਵੀ ਘੰਟੇ ਵਾਂਗੂ ਹੀ, ਤੇ ਆਪਣੇ ਪਰ ਲਾਈਟ ਚੱਲਦੀ ਨਹੀਂ ਸੀ। ਅੱਜ ਟਰਾਂਸਫਾਰਮਰ ਲਾਉਣਾ ਵਾ ਹੁਣ, ਤੇ ਉਸ ਤੋਂ ਬਾਅਦ ਸ਼ਾਮ ਤੱਕ ਮੈਨੂੰ ਲੱਗਦਾ ਸ਼ਾਇਦ ਚੱਲ ਹੀ ਪਵੇ ਅੱਜ। ਤੇ ਬਾਕੀ ਖਾੜੇ ਅੱਜ ਵੱਢਣੀ ਆ ਮੱਕੀ, ਤੇ ਚੱਲਦੇ ਆ ਫਿਰ ਮੱਕੀ ਵੱਢਣ ਅੱਜ। ਜੇ ਚੱਲ ਪਵੇ ਤਾਂ ਮਸ਼ੀਨ ਬਾਹਲਾ ਵਧੀਆ ਵਾ। ਪਹੁੰਚ ਗਏ ਖਾੜੇ। ਮੀਂਹ ਨਾਲ ਰਾਹ ਬਹੁਤ ਖਰਾਬ ਹੋਇਆ ਹੋਇਆ ਪੰਧੀ ਵਾਲਾ ਇਹ। ਵੈਸੇ ਜਦੋਂ ਮੀਂਹ ਪੈ ਜਾਂਦਾ ਉਦਣ ਤਾਂ ਗੱਡੀ ਇੱਥੇ ਚੱਲਦੀ ਨਹੀਂ, ਤਿਲਕਣ ਲੱਗ ਜਾਂਦੀ ਆ। ਤੇ ਬਾਕੀ ਆਹ ਜੇਸੀਬੀ ਨਾਲ ਮੈਨੂੰ ਲੱਗਦਾ ਕਰਕੇ ਗਏ ਸਾਫ਼, ਸੇਮ ਇਹਦਾ ਕੰਮ ਚੱਲਦਾ। ਦੂਜੀ ਪੋਪ ਲਾਈਨ ਜੀ ਚੱਲਦੀ ਆ ਵੱਡੀ ਚੈਨ ਵਾਲੀ।
ਤੇ ਬਾਕੀ ਮਸ਼ੀਨ ਚੱਲਦੀ ਹੈ, ਯਾਦਵਿੰਦਰ ਪਹੁੰਚ ਗਿਆ ਸੀ ਪਹਿਲਾਂ। ਤੇ ਵਧੀਆ ਵੀ ਅੱਜ ਕੰਮ ਨਿਬੜ ਜੇ ਜਾਵੇ ਤੇ ਵਧੀਆ ਗੱਲ ਆ। ਅੱਠ ਸਾਢੇ ਅੱਠ ਕਿੱਲੇ ਹੈਗੇ ਆਪਣੇ ਵੱਢਣ ਵਾਲੇ ਮੱਕੀ ਦੇ। ਬਾਕੀ ਦੇਖਦੇ ਆ, ਕੰਮ ਤਾਂ ਚਲਾ ਲਿਆ ਸੀ ਇਹਨਾਂ ਨੇ, ਤੇ ਬਾਕੀ ਲੱਗ ਜੂ ਪਤਾ ਕਿੰਨਾ ਕਿੰਨੇ ਵੱਢਦਾ। ਬਾਕੀ ਕੈਮਨ ਲਵਾਤਾ ਯਾਦਵਿੰਦਰ ਨੇ। ਤੇ ਬਾਕੀ ਟਰਾਲੀ ਉਹ ਕਹਿੰਦਾ ਖਿੱਚਣਾ ਨੀ ਗਾ, ਉਹ ਖਾਲੀ ਮਸਾਂ ਤੁਰਦਾ ਉਹਦਾ। ਨਾਲੇ ਪਾਣੀ ਆ ਉਹਦੇ ਟਾਇਰਾਂ 'ਚ,
ਉਹ ਗਾਂ ਵਾਲਾ ਤੁਰਦਾ ਬਾਹਰ
ਉਹ ਪਾਣੀ ਵੀ ਹੈਗਾ ਟਾਇਰਾਂ 'ਚ, ਨਾਲੇ ਇਹਦੇ ਫੁੱਲ ਭਰਿਆ ਹੋਇਆ। ਇਹ ਕੈਮ ਵਾਲੇ ਨੇ ਮਿੱਟੀ ਆ। ਤੇ ਦੇਖਦੇ ਆ ਬਾਕੀ ਕਰਕੇ ਕੀ ਕਰਦਾ ਹਜੇ, ਨਹੀਂ ਤਾਂ ਫਿਰ ਮਸ਼ੀਨ ਨਾਲ ਖਿੱਚਦੇ ਆ। ਮੂਹਰੇ ਲੱਗ ਜਾਂਦੀ ਆ ਪੱਤੇ ਜੇ, ਜਾਣੀ ਲੱਗ ਜਾਂਦੇ ਆ। ਹਾਂ ਹਾਂ, ਝੋਨੇ ਤੇ
ਜਿੱਥੇ ਮਰਜੀ।
ਹਾਂ ਦੂਜਾ ਕਟਰ ਉਹ ਲੈਵਲ ਨਹੀਂ ਥੱਲੇ ਜਾਂਦਾ, ਇਹ ਖੁੱਲਦਾ ਨਹੀਂ, ਸਲਿੱਪ ਹੀ ਮਾਰਦਾ ਉਹਨੇ।
ਹਾਂ
ਬਾ ਹੋ ਗਿਆ ਸਿੱਧਾ ਜੇ, ਹੁਣ ਤੁਰ ਪਿਆ ਫਿਰ ਤੁਰ ਪੈਣਾ।
ਹਾਂ ਹਾਂ ਫਿਰ ਆਪਾਂ ਗਿੱਲੇ ਥੋੜੇ ਉਹਦੇ ਮਸ਼ੀਨ ਕੱਢ ਲੈਣੀ ਆ ਫੇਰ ਤੇ ਉਹ ਕਾਫੀ ਪਰੇ ਕੱਢ ਦੂੰਗਾ ਆਪਾਂ।
ਫਿਰ ਆਈਂ ਚਾੜੀਏ, ਕੀ ਕਰੀਏ ਹੁਣ?
ਨਹੀਂ ਨਹੀਂ, ਲੰਘ ਜਾਣੀ।
ਅੱਜ ਤਾਂ ਜਾਣੀ ਖੱਜਲ ਖਵਾਰੀ ਵਾਲਾ ਪੁੱਲ ਸੀ ਕੰਮ, ਪਰ ਕੰਮ ਖਿੱਚਿਆ ਗਿਆ ਆਪਣਾ। ਯਾਦਵਿੰਦਰ ਨੇ ਸਹਿਜ ਮਤੇ ਨਾਲ ਕੰਮ ਜਾਣੀ ਮਸ਼ੀਨ ਦਾ ਤੋਰ ਲਿਆ। ਤੇ ਇਧਰ ਦੇਖ ਸਕਦੇ ਆ ਖੂਬਣ ਤੇ ਪਾਣੀ ਦੀ ਸਕੀਮ ਸੀਗੀ, ਪਰ ਇਹ ਚ ਆਪਣਾ ਲਟਾਵਾ ਫੇਰਿਆ ਹੋਇਆ। ਤੇ ਹੁਣ ਟੈਂਕ ਇੱਥੇ ਅੱਧਾ ਇੱਕ ਗੇੜਾ ਜਾਣੀ ਇਧਰੋਂ ਇੱਕ ਵੱਟ ਘੱਟ ਲੈ ਜਾਂਦਾ ਵਾ ਬੈੱਡ, ਤੇ ਉਹਦੇ ਨਾਲ ਫਿਰ ਮਸ਼ੀਨ ਜਾ ਕੇ ਮੁੜ ਆਉਂਦੀ ਆ। ਤੇ ਟਰਾਲੀ ਬਾਹਰ ਕੱਢ ਕੇ ਖੜਾਈ ਆ ਆਪਾਂ, ਤੇ ਟੀਸੀ ਨਿਕਲ ਗਈ ਆ ਪੂਰੀ, ਫੁੱਲ ਭਰ ਗਈ ਆ ਟਰਾਲੀ, ਭਰ ਗਈ ਟਰਾਲੀ ਦਾ ਪੂਰੀ। ਬਹੁਤ ਆ, ਮੈਂ ਤਾਂ ਕਹਿੰਦਾ ਬਹੁਤ ਆ। ਗਾਂਹ ਕਰਦਾ ਇਹਨੂੰ, ਗਾਂਹ ਕਰਦਾ, ਉਹ ਚ ਤਾਂ ਨਹੀਂ ਕੱਢਣਾ। ਤੇ ਵੱਡਾ ਘੇਰਾ ਉਧਰ ਵੱਢਿਆ ਗਿਆ ਆਪਣਾ। ਤੇ ਬਾਕੀ ਬੱਦਲਵਾਈ ਜੀ ਹੋ ਗਈ ਆ ਫੇਰ। ਤੇ ਆ ਪੌਣੇ ਇੱਕ ਦੋ ਕਿੱਲਿਆਂ ਦਾ ਘੇਰਾ, ਇਹ ਚ ਵੀ ਲੱਗ ਗਏ ਦੋ ਕੁ ਗੇੜੇ। ਤੇ ਯਾਦਵਿੰਦਰ ਬੈਠਾ ਏਸੀ ਲਾਈ ਤੇ ਫੋਨ ਤੇ ਚੱਲਦੀ ਆ ਗੱਲ, ਜਾਣੀ ਰੌਲਾ ਰੱਪੇ ਵਾਲਾ ਕੰਮ ਜਾਂ ਨਿਬੜ ਗਿਆ ਕਹਿਲਾਂ। ਜਾਣੀ ਕਟਰ ਦੀ ਆਵਾਜ਼ ਸੁਣਦੀ ਤੇ ਮੂਹਰੇ ਬੰਦਾ ਸੁੱਤਾ ਪਿਆ ਵਾ, ਸੌਣਾ ਨੀਗਾ, ਤੇ ਉਹ ਮੂਹਰੇ ਥੱਲੇ ਸੁੱਤਾ ਪਿਆ ਵਾ। ਤੇ ਬਾਕੀ ਉਧਰ ਦੋ ਕਿੱਲੇ ਹੈਗੇ ਆ, ਦੇਖਦੇ ਆ ਚੱਲ ਕੇ। ਚੋਕ ਹੋ ਗਈ, ਉਹ ਥੱਲੇ ਆ ਗਏ ਜੜਾਂ ਜੀਆਂ, ਚੋਕ ਹੋ ਗਈ ਸੀ ਮਸ਼ੀਨ। ਉਧਰ ਮੋਟਰ ਤੇ ਰਹਿ ਗਏ ਦੋ ਕਿੱਲੇ ਤੋਂ ਬਿਨਾਂ, ਉਹ ਵੀ ਵੱਢ ਹੀ ਦੇਣਾ ਯਾਦਵਿੰਦਰ ਕਹਿੰਦਾ। ਬਾਕੀ ਦੇਖਦੇ ਆ। ਉਹਦੇ ਤਾਂ ਆਪਣੇ ਸੌਖਾ ਦੋਨੇ ਪਾਸੇ ਪਈਆਂ ਹੈਗੀਆਂ ਵਾ। ਉਹ ਘੇਰੇ ਦਾ ਬਾਹਲਾ ਔਖਾ ਸੀ ਜਿਹੜਾ ਲੰਮਾ ਘੇਰਾ ਸੀ ਆਪਣਾ ਪੰਜ ਕਿੱਲਿਆਂ ਦਾ, ਪਰ ਟਰਾਲੀ ਕੱਢ ਲਈ, ਬਹੁਤ ਔਖੀ ਨਿਕਲੀ ਟਰਾਲੀ। ਮੇਰੇ ਆਉਣ ਤੋਂ ਪਹਿਲਾਂ ਹੀ ਖਬੋ ਲਈ ਸੀ ਇਹਨਾਂ ਨੇ, ਤੇ ਉਸ ਤੋਂ ਬਾਅਦ ਤਾਂ ਫਿਰ ਬਾਹਰ ਖੜ ਖੜ ਕੇ ਭਰਾ ਲਈਆਂ ਆਪਾਂ।
ਉਹ ਤਾਂ ਮਾਰਦਾ, ਸਲੈਪਰ ਮਾਰ ਰਹੀ ਸ਼ੈਡ ਦੇ ਵਿੱਚ। ਪੀਣਾ ਨਹੀਂ ਉਹਨੇ, ਪੀ ਲੈਣੇ ਦਾ ਬਸ। ਠੰਡਾ ਵਾ, ਤੱਤਾ ਵਾ, ਤੱਤਾ ਕਿ ਠੰਡਾ? ਇਹਦੇ ਵਿੱਚ ਆਏ ਮਾਰ, ਛੱਡ ਦੇ, ਛੱਡ ਦੇ। ਹਵਾ ਚੱਲ ਪਈ ਪੂਰੀ, ਨੇਰ ਗੁੱਪ ਜਿਹਾ ਜਿਹੜਾ ਸੀਗਾ ਚੱਕਦਾ, ਜਾਣੀ ਜਿਹੜਾ ਗੁੰਮ ਜਿਹਾ ਪੈਂਦਾ ਸਵੇਰ ਦਾ। ਤੇ ਆਪਣੀ ਮੱਕੀ ਹੋ ਗਈ ਇਹ ਚਾਰ ਮਹੀਨਿਆਂ ਦੀ ਹੋ ਗਈ ਹੈ ਪੂਰੀ। ਤੇ ਟਾਂਡੇ ਦੀ ਦੇਖ ਸਕਦੇ ਆ, ਹਜੇ ਵੀ ਨਰਵਾਈ ਪੂਰੀ ਹੈ, ਜਾਣੀ ਪਰਦਾ ਹੋ ਗਿਆ ਚਿੱਟਾ। ਵੈਸੇ ਤਾਂ ਤਾਪ ਲੈ ਗਿਆ, ਤਾਪ ਲੈ ਗਿਆ ਕੁਛ ਕਿ ਨਹੀਂ ਹਜੇ ਹੈ?
आप तो कुछ कुछ नहीं गया।
ਨਹੀਂ, ਇਹ ਜੇ ਨਾ ਨਾ ਜੇ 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 ਨਾ ਹੁੰਦਾ ਮੀਂਹ, ਹਜੇ ਨਾ ਅੱਜ ਦਿੰਦਾ ਤੈਨੂੰ ਸਾਥ, ਫੇਰ ਕਿਉਂ ਮੇਸੀ ਐਂ ਕਹਿਣਾ, ਕਿਉਂ ਮੇਸੀ?
ਜਿੱਦਣ ਬੋਰੀ ਚ ਭਰ ਗਿਆ ਨਾ ਚੱਕ ਮੈਸੀ ਆਪਰ। ਹਾਂ, ਅਲੱਗ ਨੇ ਕਹਿਣਾ ਸੀਗਾ। ਕੀ ਹਾਲ ਹੈ ਮੱਕੀ ਦਾ ਤੇਰਾ?
ਆ ਚੱਲ ਨਹੀਂ, ਆਪਾਂ ਨੂੰ ਤਾਂ ਬਹੁਤ ਸਾਲ ਹੋ ਗਏ ਲਾਉਂਦਿਆਂ ਨੂੰ। ਉਦੋਂ ਵੀ ਨਹੀਂ ਨਹੀਂ ਆਪ ਅਸੀਂ ਨਾ ਕਈ ਸਾਲ ਹੋ ਗਏ ਨਾ, ਮੈਂ ਕਹਿੰਦਾ
ਨਹੀਂ, ਮੈਂ ਕਈ ਕੰਦਾ ਸੀਗਾ ਤੇਰਾ ਲੱਗਦਾ ਹੈ। ਸਰਦਾਰ ਜੀ, ਕੋਈ ਫਿਕਰ ਨਹੀਂ ਹੈ, ਹੁਣ ਹੋਰ ਮੈਂ ਫੋਟੋ ਮਸ਼ੀਨ ਬੈਠ ਦੇ।
ਸੱਤ ਅੱਠ ਸਾਲ ਹੋ ਗਏ ਹੋਣੇ ਆ, ਸੱਤ ਅੱਠ ਸਾਲ ਹੋ ਗਏ ਹੋਣੇ ਆ ਆਪਾਂ ਤੋੜ ਤੜਾਈ ਸੀ।
ਨਹੀਂ,
ਸਾਰੇ ਕਈ ਜਣੇ ਕਹਿੰਦੇ ਤੁਸੀਂ ਝੋਨਾ ਕਿਵੇਂ ਲਾਓਗੇ?
ਦੋ ਹਜ਼ਾਰ ਸਤਾਰਾਂ ਤੱਕ
ਮੈਂ ਕਿਹਾ ਸਾਨੂੰ ਝੋਨੇ ਦਾ ਨਹੀਂ ਫਿਕਰ, ਸਾਨੂੰ ਮੱਕੀ ਦਾ ਵੀ। ਮੱਕੀ ਕਿਵੇਂ ਸਾਰੇ ਉਹ ਕੜੰਗੇ ਜੇ ਪਾ ਕੇ ਜਿਹੜੇ ਡਰਮ ਲਿਆਉਣੇ ਆ ਆਪਾਂ, ਚਾਰ ਪੰਜ ਮੰਗ ਲਏ, ਉਹ ਟਰੈਕਟਰ ਬੈਕ ਹੀ ਜਾਂਦੇ ਸੀ। ਲੇਬਰ ਦਿਹਾੜੀ ਦੇ ਕਰਕੇ ਉਹਦੇ ਢੇਰ ਲਾ ਕੇ ਮਸ਼ੀਨਾਂ ਕੱਢਤੀ, ਉਹਦੇ ਇੰਨੇ ਸਾਧਨ ਨਹੀਂ ਹੁੰਦੇ ਸੀ।
ਆ ਵੀ ਬਿਆਲੀ ਕੁਇੰਟਲ ਨਿਕਲਿਆ ਸੀ।
ਨਹੀਂ, ਚੁਤਾਲੀ ਹੋਈ ਸੀ ਉਦੋਂ, ਚੁਤਾਲੀ ਚੁਤਾਲੀ ਕੁਆਂਟਲ ਹੋਈ ਸੀ ਉਦੋਂ ਉਹੀ ਘੇਰੇ ਚੋਂ। ਤੇ ਬਾਅਦ ਚ ਇੱਕ ਵਾਰੀ ਕੱਦੂ ਕਰਕੇ ਦੁਬਾਰਾ ਕਰਕੇ ਨਿਬੇੜਦਾ, ਕਹਿੰਦੇ ਖਤਮ ਹੀ ਕਰਤਾ ਸਾਰਾ। ਲੋਕਾਂ ਨੂੰ ਇਹਦੇ ਵੀ ਕੱਦੂ ਕਿਵੇਂ ਕਰਨਗੇ, ਪਾਣੀ ਆ। ਮੈਂ ਕਿਹਾ ਸਾਨੂੰ ਫਿਕਰ ਵੀ ਮੱਕੀ ਬਾਹਰ ਨਿਕਲੇ ਸਾਡੀ। ਨਹੀਂ, ਮਸਾਂ ਉਤਰਿਆ ਏਸੀ ਦੇ ਚੱਕਰ ਕੀ ਆ?
ਹਾਂ,
ਜਦੋਂ ਮੌਸਮ ਠੰਡਾ ਹੋਇਆ ਫੇਰ ਨਿਕਲਿਆ ਇਹ। ਸੁੱਤਾ ਹੀ ਰਿਹਾ ਮੂਹਰੇ, ਜਾਣੀ ਕੀਤਾ ਵੀ ਡੱਕਾ ਨਹੀਂ ਇਹਨੇ।
ਇਹ ਮੂਹਰੇ ਸੁੱਤਾ ਹੀ ਰਿਹਾ, ਸਹੀ ਗੱਲ ਆ।
ਹੋਰ ਕੀ ਏਸੀ ਚ ਪੈਣ ਨਹੀਂ ਆਉਂਦਾ।
ਨਹੀਂ, ਰਾਤ ਨੂੰ ਵੀ ਘਰੇ ਜਾ ਵੜਦਾ ਵਿੱਚ ਹੀ ਹੁੰਨਾ ਵਿੱਚ ਹੀ। ਇੱਧਰ ਰਹਿਣ ਦੇ, ਇੱਧਰ ਤਾਂ ਆਈ ਜਾਣੀ ਆ, ਇੱਧਰ ਨੂੰ ਖਿੱਚ ਦੇ ਬਸ।
ਮੁੰਡਾ ਬਹੁਤ ਘੈਂਟ ਆ ਯਾਰ ਬਾਈ।
ਆ ਗਏ ਇੱਧਰ ਡੱਲੇ ਵਾਲੇ ਰਾਹ ਤੇ ਆਪਣੇ ਦੋ ਕਿੱਲੇ ਜਿਹੜੇ ਸੀਗੇ ਤਾੜ ਵਾਲੇ ਖੇਤ 'ਚ, ਤੇ ਬਾਕੀ ਲੱਗਿਆ ਆ ਚਲਾਉਣ ਕੰਮ। ਇਹਦਾ ਦੋ ਕਿੱਲੇ ਰਹਿ ਗਏ, ਜਾਣੀ ਉਧਰ ਕੰਮ ਨੂੰ ਨਿਬੜ ਗਿਆ ਆਪਣਾ। ਮੌਸਮ ਜਿਹਾ ਵਿਗੜ ਗਿਆ ਸੀ ਵਿੱਚ, ਤੇ ਆਪਣੇ ਪਿੰਡਾਂ ਵੱਲੀ ਤਾਂ ਇੱਧਰ ਚੀਮਨੇ ਵੱਲੀ ਕਹਿੰਦੇ ਮੀਂਹ ਪੈ ਗਿਆ ਮਾੜਾ ਮੋਟਾ ਨਾਲ ਦਿਆਂ 'ਚ, ਤੇ ਪਰ ਆਪਣੇ ਇੱਥੇ ਖਾੜੇ ਠੀਕ ਰਿਹਾ। ਕਣੀ ਜੀ ਡਿੱਗੀ ਸੀ ਕੋਈ ਕੋਈ ਉਦੋਂ ਜਦੋਂ ਚੱਲਦਾ ਸੀ ਕੰਮ ਪਹਿਲਾਂ, ਪਰ ਆ ਗਿਆ ਕੰਮ ਲੋਟ। ਕਿੱਲੇ ਦੋ ਰਹਿ ਗਏ ਆਪਣੇ ਇੱਧਰ ਖਤਰੇ ਵਾਲੇ ਜਿਹੜੇ ਸੀਗੇ, ਮਤਲਬ ਚਾਰੇ ਪਾਸੇ ਝੋਨਾ ਲੱਗ ਕੇ ਕਈ ਵਾਰੀ ਖੁੱਡ ਖੱਡ ਪੈ ਜਾਂਦੀ ਉਧਰੋਂ, ਮੀਂਹ ਦਾ ਨਹੀਂ ਉਹਨਾਂ ਚੱਕਰ ਹੁੰਦਾ, ਤੇ ਐਂ ਚੱਕਰ ਪੈ ਜਾਂਦਾ ਵੀ। ਤੇ ਬਾਕੀ ਟਾਈਮ ਵੀ ਬਚ ਗਿਆ। ਪਹਿਲਾਂ ਸਵੇਰੇ ਲੱਗਦਾ ਸੀਗਾ ਵੀ ਟਾਈਮ ਜਿਹਾ ਖਰਾਬ ਹੋ ਗਿਆ, ਟਰਾਲੀ ਖੁੱਭਦੀ ਸੀਗੀ ਪਹਿਲਾਂ, ਤੇ ਉਦੋਂ ਬਾਅਦ ਫਿਰ ਟਰਾਲੀਆਂ ਬਾਹਰ ਕੱਢਣ ਕਰਕੇ ਫਿਰ ਕੰਮ ਰੁੜ ਪਿਆ ਜਾਣੀ ਵਧੀਆ। ਤੇ ਬਾਕੀ ਦੇਖਦੇ ਹਾਂ ਇੱਧਰ ਵੀ ਕਿਵੇਂ ਚੱਲਦਾ ਕੰਮ।
ਮੈਂ ਜਾਨਵਿੰਦਰ ਨੂੰ ਪੁੱਛਿਆ, ਮੈਂ ਕਿਹਾ ਯਾਰ ਭੁਲੇਖਾ ਪਈ ਜਾਂਦਾ ਸੀ ਮੈਨੂੰ ਵੀ ਬੰਦੇ ਯਾਰ ਦੇਖੇ ਲੱਗਦੇ ਆ ਕਿਤੇ।
ਕੌਣ? ਹਾਂ ਹਾਂ
ਉਹ ਕਹਿੰਦਾ ਕਾਲੇ ਹੋ। ਮੈਂ ਕਿਹਾ ਠੀਕ ਹੈ ਠੀਕ ਹੈ।
ਹਾਂ,
ਪਹਿਲੋਂ ਉਧਰ ਲੱਗੇ ਸੀ।
ਅੱਛਾ ਅੱਛਾ,
ਮੈਂ ਕਿਹਾ ਪਹਿਲਾਂ ਦਾੜੀ ਰੱਖੀ ਸੀ, ਕਹਿੰਦਾ ਹਾਂ। ਇਹਨੂੰ ਹੀ ਭਰ ਗਏ ਹਨਾ ਜੀ ਪਹਿਲੋਂ।
ਠੀਕ ਆ।
ਹਾਂ ਹਾਂ ਜੀ ਹਾਂ ਜੀ, ਓਕੇ।
ਕਿੰਨਾ ਟਾਈਮ ਹੋ ਗਿਆ ਤੈਨੂੰ ਚਲਾਉਂਦੇ ਨੂੰ ਮਸ਼ੀਨ ਫਿਰ ਇਹ?
ਮੈਂ ਤਾਂ ਉਦੋਂ ਬਹੁਤ ਛੋਟਾ ਹੁੰਦਾ ਸੀਗਾ ਜੀ।
ਇੱਥੇ ਹੀ ਯਾਦਵਿੰਦਰ ਕੇ?
ਹਾਂ ਹਾਂ, ਚਾਰ ਬੰਦਰ ਗਏ। ਉਦੋਂ ਡੀਡੀਆਰ ਹੁੰਦੀ ਸੀ ਇਹਨਾਂ ਕੋਲੇ, ਆਪਣੇ ਪਿੰਡ 'ਚ ਇੱਕ ਹੀ ਮਸ਼ੀਨ ਸੀਗੀ। ਹੁਣ ਤਾਂ ਮਸ਼ੀਨਾਂ ਹੀ ਮਸ਼ੀਨਾਂ ਹੋ ਗਈਆਂ।
ਨਹੀਂ ਠੀਕ ਆ, ਇੱਕ ਥਾਂ ਭੇਜੇ ਆ ਨਾਲੇ ਇੱਕ ਦੂਜੇ ਨੂੰ।
ਹਾਂਜੀ ਹਾਂਜੀ। ਮੈਂ ਨਿੱਕੇ ਹੁੰਦੇ ਤੋਂ ਬਣੀ ਹੋਈ ਹੈ ਨਾ।
ਆਹ ਨਹੀਂ ਸਹੀ ਆ।
ਹਾਂਜੀ ਹਾਂਜੀ।
ਤੇ ਮੱਕੀ ਦਾ ਹੋ ਗਿਆ ਕੰਮ ਖਤਮ, ਫਿਰ ਨਿਬੜ ਗਿਆ ਕੰਮ। ਤੇ ਇੱਕ ਝੁੱਟੀ ਰਹਿ ਗਈ ਆਪਣੀ ਅਚਾਰ ਵਾਲੀ, ਤੇ ਉਹ ਹੈਗੇ ਦਿਨ ਹਜੇ ਆਪਣੇ ਪਿੰਡ ਜਿਹੜਾ ਪੰਜ ਕਿੱਲਿਆਂ ਦਾ ਅਚਾਰ ਪਾਉਣਾ। ਤੇ ਝੋਨੇ ਦਾ ਕੰਮ ਵੀ ਖਤਮ ਹੋ ਗਿਆ ਸੀ ਪਿੰਡ ਕੱਲ, ਤੇ ਹਰਜਿੰਦਰ ਦੇ ਲਾਉਂਦੇ ਆ ਹੁਣ। ਤੇ ਬਾਕੀ ਇਹ ਵਾਹੁਣ ਵਾਲਾ ਕੰਮ ਕਰਦੇ ਆ ਕੱਲ ਨੂੰ, ਰੂਟਾਵੇਟਰ ਨਾਲ ਵਾਹਾਂਗੇ ਇਹਨੂੰ ਮੱਕੀ ਵਾਲੇ ਖੇਤ ਨੂੰ ਜਿਹੜੀ ਵੱਢੀ ਅੱਜ। ਤੇ ਇੱਕ ਝੁੱਟੀ ਜਾਣੀ ਰਹਿ ਗਈ ਅਚਾਰ ਵਾਲੀ, ਤੇ ਉਸ ਤੋਂ ਬਾਅਦ ਫਿਰ ਆਪਣਾ ਕੰਮ ਅੱਗੇ ਵਾਲਾ ਚੱਲੂਗਾ।